ਮੈਂ ਪਹਿਲਾਂ ਇੱਕ ਲਿਖ ਬੈਠਾ ਵੀ ਸੰਧੂਆਂ ਦੇ ਲਾਣੇ ਦੀ ਸਮਝ ਮੈਨੂੰ ਆਈ ਨਾ, ਵਾਸਤਾ ਪਿਆ ਈ ਰੱਬਾ ਕਿਹੋ ਜਿਹੇ ਸ਼ਦਾਈ ਨਾ। ਕਦੇ ਛੱਡਣ ਬਰੂਹਾਂ ਤੱਕ ਆਵੇ, ਕਦੇ ਰਾਹਾਂ ਵਿੱਚ ਜਾਂਦੀ ਨੂੰ ਡਰਾਵੇ, ਤੇ ਕਦੀ ਹੱਥ ਜੋੜ ਜੋੜ ਕੇ ਮਨਾਵੇ, ਨੀ ਮਿੱਤਰਾਂ ਦਾ ਮਾਣ ਰੱਖ ਜਾ। ਕੱਲ੍ਹ ਘੇਰ ਕੇ ਅੱਡੇ ਤੇ ਡੁੱਬ ਜਾਣਾ, ਕਹਿੰਦਾ ਮੈਨੂੰ ਨਾ ਦੱਸ ਜਾ। ਸੰਧੂ ਮੇਰੇ ਪੈ ਵੈਰ ਗਏ।
ਅੱਛਾ।
ਹਾਂ, ਵੀ ਤੂੰ ਆ ਕੀ ਕਰਤਾ ਯਾਰ, ਸੰਧੂਆਂ ਦਾ ਲਾਣਾ ਐਡਾ ਮਾੜਾ ਥੋੜ੍ਹੀ ਆ।
ਹੂੰ ਹੂੰ
ਜਿਹੜੀ ਇੱਕ ਆਪਣੀ ਮੇਰ ਦੀ ਲੜਾਈ ਹੁੰਦੀ, ਪਿਆਰ ਦੀ ਲੜਾਈ।
ਹਾਂ।
ਫਿਰ ਮੈਨੂੰ ਇਹ ਵਰਾਉਣੇ ਪਏ।
ਅੱਛਾ।
ਫਿਰ ਉਹਦੇ 'ਚ ਸਾਵਣ ਗੀਤ 'ਚ ਲਿਖਿਆ ਸੀ, ਸੋਹਣਿਆਂ ਤੋਂ ਸੋਹਣਾ ਮਾਹੀ ਸੰਧੂਆਂ ਘਰ ਜਾਇਆ ਤੂੰ, ਰਲ ਮਿਲ ਕੇ ਦੋ ਪੰਚਾਇਤਾਂ ਸਾਨੂੰ ਪ੍ਰਣਾਇਆ ਤੂੰ। ਜ਼ੁਲਮੀ ਹਤਿਆਰਾ ਮਾਹੀ ਫਿਰ ਵੀ ਹੈ ਪਿਆਰਾ ਮਾਹੀ, ਲੱਭਣਾ ਨਹੀਂ ਇਹਦੇ ਵਰਗਾ ਫਿਰ ਕੇ ਜੱਗ ਟੋਲੇ ਤੋਂ, ਲੰਘਣਾ ਨਹੀਂ ਸਾਵਣ ਸਾਡਾ ਵਿਛੜ ਕੇ ਟੋਲੇ ਤੋਂ। ਐਂ ਫਿਰ ਉਹ ਰਾਤ ਗੀਤ ਦਾ ਆਖਰੀ ਅੰਤਰਾ ਸੀਗਾ, ਸੰਧੂਆ ਮੇਰੀ ਉਮਰ ਨਿਆਣੀ। ਉਹ ਕਹਿੰਦਾ ਗਲ ਦੇ ਵਿੱਚ ਦੋ, ਸੰਧੂਆ ਮੇਰੀ ਉਮਰ ਨਿਆਣੀ, ਭੁੱਲਰ ਭਾਈ ਤਾਂ ਅਸੀਂ ਦੋਵਾਂ ਨੂੰ ਚੜ੍ਹੀ ਜਵਾਨੀ। ਕਹਿੰਦੀ ਗਲ ਦੇ ਵਿੱਚ ਤੜਫੇ ਗਾਨੀ, ਗਾਨੀ ਨਾਲ ਤੜਫਣ ਪਏ ਜਜ਼ਬਾਤ ਵੇ ਸੋਹਣਿਆ, ਮੁੱਕਣ ਤੇ ਆ ਗਈ ਕਾਲੀ ਰਾਤ।